ਉਤੋਕਠੀ ਹੋ ਕੇ ਪਾਲ ਰਹੀ ਹੈ ਇਸ ਵੇਲੇ ਬਾਰਦਾਤ ਇਹੀ ਹੋਈ ਜੀ ਜਿੱਦਾਂ ਅੱਗੇ ਵੀ ਗੱਡੀਆਂ ਆਉਂਦੀਆਂ ਜਾਂਦੀਆਂ ਆ ਤੇ ਮਾਲਕ ਨੂੰ ਅਸੀਂ ਦੱਸਿਆ ਕੀਤਾ ਫੇ ਇਦਾਂ ਗੱਡੀਆਂ ਫालतੂ ਆਂਦੀਆਂ ਜਾਂਦੀਆਂ ਆ ਮਾਲਕ ਕਹਿੰਦਾ ਹੁਣ ਕੋਈ ਉਪਰੀ ਗੱਡੀ ਆਊਗੀ ਸਾਨੂੰ ਫੋਨ ਕਰਿਓ ਫੇ ਮੈਂ ਕੋਠੀ 'ਚ ਹੀ ਹੁੰਦਾ ਹਾਂ ਹਨਾ ਮੈਂ ਜਦੋਂ ਗੱਡੀ ਇੱਥੋਂ ਨੰਗੀ ਮੈਂ ਮਾਲਕ ਨੂੰ ਫੋਨ ਕੀਤਾ ਫੇ ਭਾਜੀ ਇੱਧਰ ਗੱਡੀ ਆਈ ਆ ਉਪਰੀ ਆਈ ਆ ਹਨਾ ਮਾਲਕ ਨੇ ਅੱਧੇ ਘੰਟੇ ਮਗਰੋਂ ਬੰਦੇ ਉਦੋਂ ਚਿੰਗੜ ਸਾਰੇ ਇਕੱਠੇ ਕਰਕੇ ਡਾਂਗਾ ਸੋਟੇ ਲੈ ਕੇ ਆ ਗਏ ਮੈਂ ਆਪਣੇ ਕਸਟਮਰ ਨੂੰ ਖਾਣਾ ਖੁਲਾਣ ਲੱਗ ਗਈਆਂ ਇੱਥੇ ਮੇਰੇ ਕੋਲ ਚਾਰ ਕਸਟਮਰ ਪੰਜ ਆਏ ਸੀਗੇ ਉਹਨਾਂ ਨੂੰ ਮੈਂ ਖਾਣਾ ਖੁਲਾਣ ਲੱਗ ਜਿਲੇ ਉਹ ਖਾਣਾ ਖਾ ਕੇ ਗਏ ਸਕੂਲ ਦਾ ਮੋੜ ਮੁੜੇ ਆ ਇਹ ਡਾਂਗਾ ਸੋਟੇ ਲੈ ਕੇ ਉਹਨਾਂ ਨੂੰ ਵੀ ਮਾਰਿਆ ਰੱਜ ਕੇ ਇਹਨਾਂ ਨੇ ਉਹ ਮੁੰਡਿਆਂ ਦੇ ਬਹੁਤ ਸੱਟਾਂ ਉਹਨਾਂ ਦੇ ਵੀ ਲੱਗੀਆਂ ਉਹਨਾਂ ਨੂੰ ਮਾਰਿਆ ਕਿ ਤਾਂ ਉਹ ਮੋਰੇ ਆਂਟੀ ਆਂਟੀ ਕਰਦੇ ਆ ਕਿ ਉਹ ਉੱਧਰ ਨੂੰ ਨਹੀਂ ਗਏ ਫੈਕਟਰੀ ਆਲੂ ਮੇਰੇ ਆਲੂ ਆਏ ਮੈਂ ਉਹਨਾਂ ਨੇ ਮੋਰੇ ਹੋਏ ਵੀ ਤੁਸੀਂ ਇਹਨਾਂ ਨੂੰ ਕਾਤੇ ਮਾਰਦੇ ਤਾਂ ਖਾਣਾ ਖਾ ਕੇ ਹੁ ਫੇਰ ਉਹਨਾਂ ਨੂੰ ਛੱਡਿਆ ਤਾਂ ਇੱਕ ਬੰਦਾ ਹੋਰ ਤੇ ਮੈਂ ਨਹੀਂ ਜਾਣਦੀ ਕੌਣ ਸੀ ਕੌਣ ਨਹੀਂ ਹੈ ਸੜਕ ਤੇ ਨੰਗਦਾ ਬੰਦਾ ਸੀਗਾ ਉਹ ਇਹਨਾਂ ਨੂੰ ਸਾਰੇ ਜਣਿਆਂ ਨੂੰ 15 16 ਬੰਦਿਆਂ ਨੂੰ ਦੇਖ ਕੇ ਉਹ ਆ ਗਿਆ ਪਰ ਕਹਿੰਦੇ ਤੁਸੀਂ ਇਕੱਲੇ ਲੇਡੀ ਦੇ ਉੱਤੇ ਕਿਉਂ ਹਮਲਾ ਕਰਤਾ ਇੰਨੇ ਜਣਿਆਂ ਨੇ ਹਨਾ ਉਹ ਇਹਨਾਂ ਨੇ ਉਹ ਡਾਂਗਾ ਛੋਟਿਆ ਨਾ ਉਹ ਬੰਦਾ ਮਾਰ ਦਿੱਤਾ ਉੱਥੇ ਉਹ ਬੰਦਾ ਬਿਵੋਸ਼ ਹੋ ਕੇ ਡਿੱਗ ਗਿਆ ਪਤਾ ਨਹੀਂ ਸੀ ਕਿੱਥੇ ਦਾ ਬੰਦਾ ਮੈਨੂੰ ਨਹੀਂ ਪਤਾ ਜੀ ਉਹ ਕਿੱਥੇ ਦਾ ਬੰਦਾ ਸੀ ਕੌਣ ਸੀਗਾ ਉਹ ਰਾਹੀ ਸੀਗਾ ਕੋਈ ਤੁਰਿਆ ਜਾਂਦਾ ਉਧਰੋਂ ਜਾਨੀ ਕਿ ਉਹ ਇੰਨੇ ਬੰਦੇ ਦੇਖ ਕੇ ਵੀ ਮੈਨੂੰ ਇਕੱਲੀ ਨੂੰ ਕੋ ਮਾਰਦਾ ਕੁੱਟਦਾ ਉਹ ਤਾਂ ਆ ਗਏ ਇੱਥੇ ਮੇਰੀ ਹੈਲਪ ਲਈ ਆਏ ਸੀਗੇ ਇਹਨਾਂ ਨੇ ਉਹਨਾਂ ਨੂੰ ਵੀ ਕੁੱਟ ਕੇ ਮਾਰ ਕੇ ਸੱਟਿਆ ਉਹ ਜ਼ਿਲੇ ਬੰਦਾ ਸੋਰਤ ਚ ਆਇਆ ਤੇ ਇਹਨਾਂ ਨਾਲ ਇੱਕ ਬੰਦਾ दारू ਪੀਂਦਾ ਸੀਗਾ ਇਹ ਚਿੰਗੜ ਜਾਣਦੇ ਆ ਕਿ ਉਹ ਕੌਣ ਬੰਦਾ ਸੀ ਕੌਣ ਨਹੀਂ ਸੀਗਾ ਉਹ ਇਹਨਾਂ ਨਾਲ ਗਏ ਆ ਉਹ ਸੇ ਬੰਦੇ ਜਿਹੜਾ ਥੱਲੇ ਮਾਰ ਕੇ ਸਿੱਟਿਆ ਸੀ ਨਾ ਉਹ ਰਾਤ ਜਿਹੜੇ ਮੁੰਡੇ ਆਏ ਆ 17 ਤਰੀਕ ਨੂੰ ਦੁਬਾਰਾ ਮੇਰੇ ਤੇ ਹਮਲਾ ਹੁੰਦਾ ਆ ਦੇਖ ਲੋ ਸਾਰਾ ਕੁਝ ਤੁਹਾਡੇ ਸਾਹਮਣੇ ਆ ਮੇਨਾਂ ਗਰੀਬ ਮਾਰ ਬਹੁਤ ਹੋਈ ਐ ਇਸ ਵੇਲੇ ਮੈਂ ਕਿਸੇ ਦੀ ਗੱਲ ਤੇ ਕੁਝ ਨਹੀਂ ਨਾ ਚੰਗੀ ਮੜੀ ਅਜ ਤੱਕ ਕਿਸੇ ਨੂੰ ਕਹੀ ਆ ਹਨਾ ਉਹ ਬੰਦੇ ਦੇ ਲੋ ਮੁੰਡੇ ਰਾਤ ਆਏ ਉਹਨਾਂ ਨੇ ਤੋੜ ਭੰਨ ਇੰਨੀ ਕੁ ਕਰੀ ਆ ਨਾ ਉਹਨਾਂ ਨੇ ਮੇਰੀ ਸੁਣੀ ਕੋਈ ਨਹੀਂ ਮਿਹਨਤ ਤਰਲੇ ਕਰਕੇ ਮੈਂ ਆਪਣੀ ਜਾਨ ਬਚਾਈ ਉਹਨਾਂ ਨੇ ਤੋੜ ਭੰਨ ਕਾਤੇ ਕੀਤੇ ਉਹਨਾਂ ਨੂੰ ਉਹਨਾਂ ਨੇ ਇਹ ਕਿਹਾ ਵੀ ਸਾਡੇ ਪੇ ਨੂੰ ਤੁਸੀਂ ਮਾਰਿਆ 16 ਤਰੀਕ ਨੂੰ ਹਾਂਜੀ ਜਾਨ ਕੀ ਮਾਰਿਆ ਪ੍ਰਵਾਸੀਆਂ ਉਹ ਪ੍ਰਵਾਸੀਆਂ ਨੇ ਮਾਰਿਆ ਜੀ ਉਹਨਾਂ ਨੂੰ ਉਹਨਾਂ ਨੇ ਉਹਨਾਂ ਨੇ ਪੇ ਨੂੰ ਮਾਰਿਆ ਕੁੱਟਿਆ ਇੱਥੇ ਸਮਾਰ ਕੇ ਸੈੱਟ ਦਿੱਤਾ ਸੀਗਾ ਉਹ ਜਾਣਦੇ ਉਹ ਬੰਦੇ ਕੌਣ ਸੀ ਕੌਣ ਨਹੀਂ ਮੈਂ ਨਹੀਂ ਜਾਣਦੀ ਉਹਨਾਂ ਨੂੰ ਹੁਣ ਪੁਲਿਸ ਵਾਲੇ ਆਏ ਸੀ ਰਾਤ ਹਾਂਜੀ ਪੁਲਿਸ ਵਾਲੇ ਆਏ ਸੀ ਰਾਤੀ ਪ੍ਰਵਾਸੀਆਂ ਦੇ ਗਏ ਆ ਪ੍ਰਵਾਸੀ ਨੇ ਨਾ ਤਾਂ ਉਸ ਬੰਦੇ ਦਾ ਹਜੇ ਤੱਕ ਨਹੀਂ ਦੱਸਿਆ ਹੈਗਾ ਮੰਗ ਕੀ ਕਰਦੇ ਮੰਗ ਇਨਸਾਫ ਇਹੀ ਮੰਗਦੀ ਆ ਜੀ ਮੈਂ ਗਰੀਬ ਜਾਤੂ ਆ ਮੈਂ ਆਪਣੇ ਬੱਚੇ ਬਹੁਤ ਔਖੀ ਹੋ ਕੇ ਪਾਲ ਰਹੀ ਆ ਇਸ ਵੇਲੇ ਕਿਸੇ ਵੀ ਨੱਗਰ ਵਾਲੇ ਨੂੰ ਤੁਸੀਂ ਪੁੱਛੋ ਕਿਨੇ ਫੇ ਮੈਂ ਕਿੰਨੀ ਔਖੀ ਆ ਇਸ ਵੇਲੇ ਆਹ ਦੇਖ ਲਓ ਬਾਕੀ ਸਾਮਾਨ ਸਾਡਾ ਸਾ ਦੇਖ ਲਓ ਕਿ ਕੀ ਮੇਰਾ ਛੱਡ ਕੇ ਗਿਆ ਤੇ ਮੈਂ ਇਨਸਾਫ ਦੀ ਮੰਗ ਕਰ ਰਿਕਸਾਨ ਹੋ ਗਿਆ ਮੇਰਾ ਦੇਖ ਲਓ ਤੁਸੀਂ ਸਾਹਮਣੇ ਹੀ ਆ ਦੇਖੋ ਤੁਸੀਂ ਕੋਈ ਫਰਿੱਜ ਨਹੀਂ ਕੋਈ ਭਾਂਡਾ ਨਹੀਂ ਕੋਈ 에ਰਾ ਵਗੈਰਾ ਕੁਰਸੀਆਂ ਮੇਜ਼ ਟੇਬਲ ਸਭ ਤੋੜ ਦਿੱਤੇ ਐ ਇਸ ਵੇਲੇ ਮੈਂ ਤਾਂ ਦੁਆਰਾ ਹੁਣ ਖੜਾ ਕਰਨਾ ਪਊਗਾ ਇਹ ਸਾਮਾਨ ਸਾਰਾ ਮੈਂ ਤਾਂ ਇਨਸਾਫ ਦੀ ਮੰਗ ਕਰਦੀ ਆ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਿਓ ਮੈਨੂੰ ਇਨਸਾਫ ਦਿਵਾਓ ਮੇਰੀ ਗਲਤੀ ਦੱਸੋ ਕੀ ਐ ਇਸ ਵੇਲੇ ਹਰ ਇੱਕ ਪਥਰਾਲੇ ਰਾਤ ਮਾਰਦਾਤ ਹੋਈ ਸੀ ਕੀ ਪੂਰਾ ਮਾਮਲਾ ਤੇਰੀ ਮਿਤੀ ਅਸਦਾਰਾਂ ਨੂੰ 225 ਨੂੰ ਬਲਤ ਕਰੀਬ ਸਾਢੇ 8 ਵਜੇ ਸਾਨੂੰ ਇੱਕ ਕਮਲੇਟ 112 ਤੇ ਆਈ ਸੀਗੀ ਜਿੱਥੇ ਅਸੀਂ ਪਥਰਾਲੇ ਪਿੰਡ ਮੋਕੇ ਢਾਬੇ ਤੇ ਗਏ ਸੀ ਤਾਂ ਬਾਕੀ ਜਿਹੜੀ ਇਹਦੀ ਸ਼ਿਕਾਇਤ ਹੋਊਗੀ ਉਹ ਤਾਂ ਬੰਦੀ ਕਰ ਵੀ ਕੀਤੀ ਜਾਊ ਕਿੰਨੀ ਕਿ ਸਰ ਭਾਂਤ ਤੌਰ ਤੇ ਕੀਤੀ ਜੀ ਮੌਕੇ ਭਾਂਤੋੜ ਤਾਂ ਕਾफी ਹੋਈ ਸੀਗੀ ਬਦੀਲੇ ਬਦੁੱਲੇ ਵੀ ਖਾਰੇ ਪਏ ਸੀ ਫ੍ਰੀਜਾਂ ਵੀ ਦੋ ਭੰਤੀਆਂ ਹੋਰ ਕਾफी ਨੁਕਸਾਨ ਸੀ ਉਹਦਾ ਆਹ ਕਿਉਂ ਪਰਵਾਸੀਆਂ ਵੱਲੋਂ ਕੀਤੀ ਗਈ ਉਹ ਹਾਂਜੀ ਹਾਂਜੀ ਪਰਵਾਸੀਆਂ ਵੱਲੋਂ ਬਾਕੀ ਜੋ ਵੀ ਉਹਨਾਂ ਦੀ ਕੰਪਲੀਟ ਆਣਦੇ ਅੱਧੀ ਜਿਹੜੀ ਬਣਦੀ ਕਰ ਵੀ ਕਰ